ਸ਼ਿਤਾਪੁਰੀ ਹੈ।
ਹਾਂਜੀ।
ਸਵੱਛ ਭਾਰਤ ਮਿਸ਼ਨ ਸ਼ਹਿਰੀ ਵਿੱਚ ਐਜ਼ ਅ ਪ੍ਰੋਗਰਾਮ ਕੋਆਰਡੀਨੇਟਰ ਮੇਰੀ ਜੌਬ ਹੈ।
ਹੂੰ
ਸਵੱਛਤਾ ਦੇ ਰਿਗਾਰਡਿੰਗ ਹੀ ਇਹ ਸੇਫਟੀ ਕਿਟਸ ਵੰਡੀਆਂ ਗਈਆਂ ਸਰ। ਇਹਨਾਂ ਨੂੰ ਬੋਲਦੇ P P E kits, personal protective equipment kits.
Okay.
ਇਹ ਸਫਾਈ ਸੇਵਕਾਂ ਦੀ ਸੁਰੱਖਿਆ ਵਾਸਤੇ, ਉਹਨਾਂ ਦੀ ਸੇਫਟੀ ਵਾਸਤੇ, ਜਿਹਦੇ ਵਿੱਚ ਦਸ ਆਈਟਮਾਂ ਘੱਟੋ ਘੱਟ ਅਸੀਂ ਅਹ, ਇਹਦੇ ਵਿੱਚ ਅਸੀਂ ਸਫਾਈ ਸੇਵਕਾਂ ਨੂੰ ਦੇ ਰਹੇ ਹਾਂ, ਜਿਹਦੇ ਵਿੱਚ ਕੀ ਹੈ, ਗਲਵਜ਼ ਹੋ ਗਏ, ਮਾਸਕ ਹੋ ਗਏ, ਵਾਟਰ ਬੋਟਲ ਹੋ ਗਈ, ਕੈਪ ਹੋ ਗਈ, ਸੇਫਟੀ ਜੈਕਟ ਹੋ ਗਈ, ਰੇਨ ਰੇਨਕੋਟ ਹੋ ਗਿਆ, ਟੀ-ਸ਼ਰਟ ਹੋ ਗਈ, ਡਾਇਰੀ, ਨੋਟਪੈਡ, ਪੈਨ, ਇੱਦਾਂ ਸਾਰਾ ਸਮਾਨ ਹੈ ਜੋ ਇਹਨਾਂ ਨੂੰ ਫੀਲਡ ਵਿੱਚ ਕੰਮ ਕਰਨ ਵੇਲੇ ਚਾਹੀਦਾ ਹੁੰਦਾ ਜ਼ਰੂਰੀ ਸੀ।
ਹੂੰ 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 ਓਕੇ ਹੂੰ ਓਕੇ।
ਇਸ ਤੋਂ ਇਲਾਵਾ ਜਿਹੜੇ ਸੀਵਰ ਕਰਮਚਾਰੀ ਆ, ਉਹਨਾਂ ਵਾਸਤੇ ਅਲੱਗ ਤੇ ਅਲੱਗ ਤੋਂ ਕਿੱਟ ਤਿਆਰ ਕੀਤੀ ਗਈ ਹੈ।
ਉਹ ਕਿਸ ਤਰ੍ਹਾਂ ਦੀ ਕਿੱਟ ਹੈ ਜੀ?
ਉਹ ਆਹ ਕਿੱਟ ਹੈ ਸਰ,
ਇੱਕ ਮਿੰਟ। ਹਾਂ
ਜਿਹਦੇ ਵਿੱਚ ਉਹਨਾਂ ਦਾ ਫੁੱਲ ਸੂਟ ਹੈ, ਗੋਗਲਸ ਹੈ, ਮਾਸਕ ਹੈ, ਗਲਵਜ਼ ਹੈ, ਗਮ ਬੂਟਸ।
ਹਾਂ
ਇਹ ਸਾਰਾ ਸਮਾਨ ਸਰ ਉਹਨਾਂ ਲਈ ਫਸਟ ਟਾਈਮ ਹੋਇਆ ਹੈ ਕਿ ਆਪਾਂ ਇਹ ਸਾਰਾ ਸਮਾਨ ਸੀਵਰ ਕਰਮਚਾਰੀਆਂ ਨੂੰ ਤੇ ਸਫਾਈ ਕਰਮਚਾਰੀਆਂ ਨੂੰ ਡਿਸਟ੍ਰੀਬਿਊਟ ਕਰ ਰਹੇ ਹਾਂ।
ਤੰਬੂ, ਓਕੇ। ਹਾਂ
ਇਹ ਹੈਗੇ ਗਿਆਰਾਂ ਸੌ ਪਲੱਸ ਆਪਣੇ ਸਫਾਈ ਕਰਮਚਾਰੀ ਹੈ, ਜਿਨ੍ਹਾਂ ਨੂੰ ਆਪਾਂ ਸਾਰੇ ਕਰਮਚਾਰੀਆਂ ਨੂੰ ਇਹ ਕਿਟਸ ਪ੍ਰੋਵਾਈਡ ਕਰ ਰਹੇ ਹਾਂ।
ਹੂੰ ਹੂੰ ਮੈਡਮ, ਇਸ ਤੋਂ ਪਹਿਲਾਂ ਕਦੇ ਨਹੀਂ ਦੇਖਿਆ ਵੀ ਇੰਨੀਆਂ ਕਿੱਟਾਂ ਪ੍ਰੋਵਾਈਡ ਕਰਵਾਈਆਂ ਗਈਆਂ ਹੋਣ।
ਇਸ ਤੋਂ ਪਹਿਲਾਂ ਨਹੀਂ ਹੋਇਆ ਸਰ।
ਨੇ ਪਹਿਲਾਂ ਇਹ ਪਹਿਲੀ ਵਾਰੀ ਹੋਇਆ ਹੈ ਜੀ?
ਹਾਂਜੀ ਹਾਂਜੀ ਇਸ ਤੋਂ ਪਹਿਲਾਂ ਕੋਵਿਡ ਦੌਰਾਨ ਕੋਵਿਡ ਕਿਟਸ ਸੂਟਸ ਵੰਡੇ ਗਏ ਸੀ, ਪਰ ਜਿਹੜੇ ਇਹ ਵਾਲੀ ਕਿਟਸ ਹੈ, ਪੀਪੀਈ ਕਿਟਸ, ਇਹ ਨਹੀਂ ਕਦੇ ਹੋਈ।
ਹਾਂ, ਇਹ ਪਹਿਲੀ ਵਾਰ ਹੋਇਆ ਹੈ।
ਹਾਂਜੀ।
ਠੀਕ ਹੈ ਜੀ।
ਅੱਜ ਬੜਾ ਖੁਸ਼ੀ ਦਾ ਦਿਨ ਹੈ ਕਿ ਵੀ ਸਭ ਤੋਂ ਪਹਿਲਾਂ ਜਦੋਂ ਬਠਿੰਡਾ ਨੰਬਰ ਵਨ ਆਇਆ ਸੀਗਾ, ਇੰਨਾ ਸਾਲਾਂ ਬਾਅਦ ਇੱਕ ਮੌਕਾ ਮਿਲਿਆ ਬਠਿੰਡੇ ਸ਼ਹਿਰ ਨੂੰ ਕਿ ਵੀ ਨੰਬਰ ਵਨ ਆਇਆ।
ਹੂੰ ਹੂੰ
ਇਹ ਤਹਿ ਦਿਲੋਂ ਮੈਂ ਧੰਨਵਾਦ ਕਰਾਂਗਾ ਜਿੰਨੇ ਵੀ ਸਫਾਈ ਕਰਮਚਾਰੀ ਹੈ ਜਾਂ ਜਿੰਨੇ ਵੀ ਸਫਾਈ ਮੇਟ ਹੈ, ਐਕਟਿੰਗ ਮੇਟ ਹੈ, ਹੈਲਪਿੰਗ ਮੇਟ ਹੈ ਜਾਂ ਸੀਵਰਮੈਨ ਹੈ, ਉਹਨਾਂ ਦੀ ਬਦੌਲਤ ਨਾਲ ਬਠਿੰਡਾ ਨੰਬਰ ਵਨ ਆਇਆ। ਉਸ ਚੀਜ਼ ਨੂੰ ਦੇਖਦੇ ਹੋਏ ਅਸੀਂ ਮੇਅਰ ਸਾਹਿਬ ਨੂੰ ਇੱਕ ਮੰਗ ਕੀਤੀ ਸੀਗੀ ਕਿ ਵੀ ਬਠਿੰਡਾ ਸ਼ਹਿਰ ਨੰਬਰ ਵਨ ਆਇਆ, ਇੱਕ ਸਫਾਈ ਕਰਮਚਾਰੀਆਂ ਨੇ ਬਾਰਾਂ ਬਾਰਾਂ ਘੰਟੇ ਦਿਨ ਰਾਤ ਮਿਹਨਤ ਕਰਕੇ ਨੰਬਰ ਵਨ ਲੈ ਕੇ ਆਏ ਹੈ, ਕਿ ਵੀ ਇਹਨਾਂ ਦੀ ਮਿਹਨਤ ਨੂੰ ਦੇਖਦੇ ਹੋਏ ਕਿ ਵੀ ਸਫਾਈ ਕਰਮਚਾਰੀਆਂ ਨੂੰ ਸਪੈਸ਼ਲ ਐਗਰੀਮੈਂਟ ਲਾਇਆ ਜਾਵੇ ਔਰ ਇਹਨਾਂ ਦੀ ਸਹੂਲਤਾਂ ਨੂੰ, ਇਹਨਾਂ ਦੀ ਸਿਹਤ ਨੂੰ ਦੇਖਦੇ ਹੋਏ ਇਹਨਾਂ ਨੂੰ ਕੁਛ ਕਿੱਟਾਂ ਵੰਡੀ ਜਾਵੇ।
ਹੂੰ
ਤਾਂ ਸਾਨੂੰ ਇਹ ਉਮੀਦ ਨਹੀਂ ਸੀਗੀ ਵੀ ਇੰਨਾ ਵਧੀਆ ਸਮਾਨ ਔਰ ਇੰਨਾ ਕੁਛ ਮਿਲਣਾ।
ਹੂੰ
ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਮੇਅਰ ਸਾਹਿਬ ਦਾ।
ਹੂੰ
ਇਹ ਫਸਟ ਵਾਰ ਹੋਇਆ ਬਠਿੰਡੇ ਸ਼ਹਿਰ ਦੇ ਵਿੱਚ ਕਿ ਸਫਾਈ ਕਰਮਚਾਰੀਆਂ ਨੂੰ ਉਹਨਾਂ ਦੇ ਸਰੀਰ ਨੂੰ ਤੰਦਰੁਸਤ ਕਰਨ ਲਈ ਕਿ ਵੀ ਇੰਨਾ ਕੁਝ ਸਮਾਨ ਮਿਲਿਆ।
ਹੂੰ
ਬਾਕੀ ਇਹ ਮਿਹਨਤ ਨਾਲ ਕੰਮ ਕਰਦੇ ਆ ਕਿ ਵੀ ਪਾਣੀ ਕਿਤੇ ਵੀ ਘਰ ਘਰ ਜਿਵੇਂ ਕੋਈ ਦਰਵਾਜ਼ਾ ਖੜਕਾਉਂਦੇ, ਕੋਈ ਪਾਣੀ ਦਿੰਦਾ, ਕੋਈ ਨਹੀਂ ਦਿੰਦਾ।
ਹੂੰ ਹੂੰ
ਪਾਣੀ ਦੀ ਬੋਤਲ ਹੈ ਤੇ ਇੱਕ ਪੈਨ ਤੇ ਇੱਕ ਡੇਅਰੀ ਹੈ ਸਫਾਈ ਕਰਮਚਾਰੀਆਂ ਲਈ। ਬਹੁਤ ਵੱਡਾ ਅਸੀਂ ਉਪਰਾਲਾ ਕੀਤਾ ਮੇਅਰ ਸਾਹਿਬ ਨੇ, ਤਹਿ ਦਿਲੋਂ ਧੰਨਵਾਦ ਕਰਦੇ ਹਾਂ।
ਹੂੰ ਹਾਂ ਪ੍ਰਧਾਨ ਜੀ, ਕੀ ਅੱਜ ਇਹ ਕਿੱਟਾਂ ਦਿੱਤੀਆਂ ਗਈਆਂ, ਕੀ ਇਹਨਾਂ ਦੀ ਵਰਤੋਂ ਹੋਊਗੀ? ਸਾਨੂੰ ਕੱਲ ਤੋਂ ਇਹ ਲੋਕ ਜਿਹੜੀਆਂ ਕਿੱਟਾਂ ਦੀ ਵਰਤੋਂ ਕਰਦੇ ਨਜ਼ਰ ਆਣਗੇ ਸ਼ਹਿਰ?
ਹਾਂ, ਇਹ ਇਹ ਵੀ ਗੱਲ ਤੁਹਾਡੀ ਸਹੀ ਹੈ।
ਹਾਂ।
ਮੈਂ ਸਾਰੇ ਹੀ ਸਫਾਈ ਕਰਮਚਾਰੀਆਂ ਨੂੰ ਤੁਹਾਡੇ ਮਾਧਿਅਮ ਰਾਹੀਂ ਇੱਕ ਬੇਨਤੀ ਕਰਾਂਗਾ ਹੱਥ ਜੋੜ ਕੇ ਕਿ ਵੀ ਜੇ ਵੀ ਅ, ਮੇਅਰ ਸਾਹਿਬ ਨੇ ਇੰਨਾ ਉਪਰਾਲਾ ਕੀਤਾ ਆਪਣੇ ਲਈ, ਇੰਨਾ ਖਰਚਾ ਕੀਤਾ ਆਪਣੇ ਲਈ, ਆਪਣੇ ਦੁੱਖ ਨੂੰ ਦੇਖਦੇ ਹੋਏ, ਆਪਣੇ ਦਰਦਾਂ ਨੂੰ ਦੇਖਦੇ ਹੋਏ, ਕਿ ਵੀ ਜਿਹੜੀ ਵੀ ਚੀਜ਼ਾਂ ਇਹ ਦਿੱਤੀ ਹੈ, ਇਹ ਆਪਣੀ ਜ਼ਰੂਰਤਮੰਦ ਆਪਣੇ ਸਰੀਰ ਨੂੰ ਦੇਖਦੇ ਹੋਏ ਦਿੱਤੀ ਹੈ ਕਿ ਤਾਂ ਕਿ ਆਪਣੇ ਕੋਈ ਬਿਮਾਰੀ ਨਾ ਲੱਗੇ।
ਹੂੰ।
ਜਦੋਂ ਆਪਾਂ ਸਫਾਈ ਕਰਕੇ ਘਰੇ ਜਾਂਦੇ ਹਾਂ ਕਿ ਵੀ ਉਹ ਬਿਮਾਰੀ ਆਪਣੇ ਬੱਚਿਆਂ ਨੂੰ ਵੀ ਲੱਗ ਸਕਦੀ ਹੈ।
ਹੂੰ।
ਜਿਹੜੀ ਵੀ ਚੀਜ਼ਾਂ ਦਿੱਤੀ ਹੈ, ਇਹਨੂੰ ਇਸਤੇਮਾਲ ਕਰਕੇ ਆਪਣੇ ਆਪ ਨੂੰ ਤੇ ਬੱਚਿਆਂ ਨੂੰ ਤੰਦਰੁਸਤ ਰੱਖੋ।
ਧੰਨਵਾਦ।